ਲੋਕਾਂ ਦੇ ਸਿਰ ਤੇ ਰਾਜ ਕੀਤਾ ਜਾਂਦਾ ਹੈ, ਲੋਕਾਂ ਨੂੰ ਨਾਲ ਲੈ ਕੇ ਰਾਜ ਕੀਤਾ ਜਾ ਸਕਦਾ, ਲੋਕਾਂ ਨੂੰ ਮਾਰ ਕੁੱਟ ਕੇ ਰਾਜ ਕੀਤਾ ਨਹੀਂ ਜਾ ਸਕਦਾ।
ਹਾਂਜੀ
ਤੁਸੀਂ ਉਹਨਾਂ ਨਾਲ ਸਮਝੌਤੇ ਦੀ ਗੱਲ ਕਰਕੇ ਸੱਦ ਕੇ ਮੁੜ ਕੇ ਤੁਸੀਂ ਧਰਨਾ ਚੁਕਾਉਂਦੇ ਹੋ, ਬਹੁਤ ਮਾੜੀ ਕਰਤੂਤ ਕੀਤੀ ਹੈ ਸਰਕਾਰ ਨੇ। ਭਗਵੰਤ ਮਾਨ ਸਰਕਾਰ ਨੇ ਕਿਹਾ, ਮੈਂ ਖੁਦ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀਗਾ, ਹੁਣ ਵੀ ਜੁੜੇ ਹੋਏ ਆ, ਪਰ ਇਹ ਗੱਲ ਬਹੁਤ ਮਾੜੀ ਕੀਤੀ ਹੈ ਸਰਕਾਰ।
ਹਾਂਜੀ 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 ਜਿਵੇਂ ਕਿਸਾਨ ਰੀੜ੍ਹ ਦੀ ਹੱਡੀ ਆ ਪੰਜਾਬ ਦੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਤੇ ਪਰ ਇਹ ਉਹੀ ਅੱਡੀ ਤੋੜ ਕੇ ਇਹ ਆਪ ਕਿੱਥੇ ਜਾਣਗੇ ਫਿਰ?
ਇਹਨੇ ਦਗਾ ਕਮਾਇਆ, ਧੋਖਾ ਕਮਾਇਆ, ਸਿੱਖਾਂ ਨਾਲ ਵੀ, ਕਿਸਾਨਾਂ ਨਾਲ ਵੀ।
Vangaar Tv ਦੇਖਦੇ ਦਰਸ਼ਕਾਂ ਨਾਲ ਅਸੀਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਕਿਸਾਨ ਮੇਲੇ ਵਿੱਚ ਪਹੁੰਚੇ ਹਾਂ। ਇੱਥੇ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਦਾ ਕਿਸਾਨ ਵੀ ਇੱਥੇ ਮੌਜੂਦ ਹੈ ਅਤੇ ਪੰਜਾਬ ਦਾ ਨੌਜਵਾਨ ਵੀ, ਤੇ ਦੂਜੇ ਪਾਸੇ ਪੰਜਾਬ ਦੇ ਕਿਸਾਨੀ ਸੰਘਰਸ਼ ਨਾਲ ਸੰਬੰਧਿਤ ਲੱਗੇ ਹੋਏ ਖਨੌਰੀ ਮੋਰਚੇ ਦੀਆਂ ਕਈ ਵੀਡੀਓਜ਼ ਸਾਹਮਣੇ ਆ ਰਹੀਆਂ ਹਨ, ਜਿੱਥੇ ਸਰਕਾਰੀ ਹੁਕਮਾਂ ਤੇ ਪੁਲਿਸ ਵੱਲੋਂ ਜ਼ਬਰਦਸਤੀ ਕਿਸਾਨਾਂ ਦਾ ਧਰਨਾ ਚੁਕਵਾ ਦਿੱਤਾ ਗਿਆ ਹੈ ਅਤੇ ਉਹਨਾਂ ਦੇ ਟੈਂਟ ਉਖਾੜ ਦਿੱਤੇ ਗਏ ਹਨ। ਇਸ ਬਾਰੇ ਦਿਲ ਦਹਿਲਾਉਣ ਵਾਲੀਆਂ ਕਈ ਖਬਰਾਂ ਸਾਹਮਣੇ ਆ ਰਹੀਆਂ ਹਨ ਤੇ ਕਈ ਵੀਡੀਓ ਕਲਿੱਪ ਵੀ ਵਾਇਰਲ ਹੋ ਰਹੇ ਹਨ। ਪਹਿਲਾਂ ਅਸੀਂ ਅਜਿਹੇ ਕਈ ਵੀਡੀਓ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ।
ਕਿਹੜੇ ਟੈਂਕਾਂ ਨੂੰ ਦੱਬਣ ਦੀ ਗੱਲ ਕਰਦੇ ਹੋ? ਆ ਦੇਖੋ, ਇੱਥੇ ਜਵਾਨੀ ਦਾ ਇੱਥੇ ਸਾਡੇ ਬਾਪੂ ਹੀ ਨਹੀਂ ਉਹ ਕਰਦੇ ਆ। ਦੇਖੋ, ਖੂਨ ਸਿਰ ਚੋਂ ਸੱਟ ਲੱਗੀ ਆ।
ਪਰਵਾਹ ਨਹੀਂ, ਪਰਵਾਹ ਨਹੀਂ, ਪਰਵਾਹ ਨਹੀਂ।
ਬਾਪੂ ਨੂੰ ਕਿਹਾ ਵੀ ਫਾਸਟ ਏਡ ਦੀ ਟਰਾਲੀ ਖੜੀ ਆ, ਉੱਥੇ ਤੱਕ ਲੈ ਜਾਣਾ, ਕਹਿੰਦਾ ਨਾ, ਜਾਣਾ ਹੀ ਨਹੀਂ, ਪਰਵਾਹ ਹੀ ਨਹੀਂ ਕੋਈ। ਕਹਿੰਦਾ ਕਿਉਂ ਟਾਈਮ ਖਰਾਬ ਕਰਨਾ? ਇਹਨਾਂ ਨੂੰ ਕੌਣ ਦੱਬ ਲੂ? ਚੜ੍ਹਦੀ ਕਲਾ ਬਾਪੂ ਜਮਾਈ।
ਠੀਕ ਹੈ, ਹਾਂ ਠੀਕ ਹੈ, ਠੀਕ, ਚੜ੍ਹਦੀ ਕਲਾ। ਕਾਇਮ ਹੋ ਜਾ, ਕਾਇਮ ਹੋ ਜਾ ਬਸ ਤੁਸੀਂ। ਕੋਈ ਮੋਰਚਾ ਜਿੱਤ ਕੇ ਜਾਣਾ, ਨਹੀਂ ਤੇ ਸਾਰੀ ਉਮਰ ਸਾਰੀ ਉਮਰ ਦਬ ਜਾਓਗੇ, ਸਾਰੀ ਉਮਰ ਦਬ ਜਾਓਗੇ।
ਪੰਜਾਬ ਦਾ ਕਿਸਾਨ ਜਿੱਥੇ ਲਗਾਤਾਰ ਹੱਡ ਭੰਨਵੀਂ ਮਿਹਨਤ ਕਰਦਾ ਆ ਰਿਹਾ ਹੈ, ਉੱਥੇ ਉਹ ਆਪਣੇ ਹੱਕਾਂ ਲਈ ਲਗਾਤਾਰ ਸੰਘਰਸ਼ ਵੀ ਕਰਦਾ ਆ ਰਿਹਾ ਹੈ ਅਤੇ ਪੁਲਿਸ ਦੀਆਂ ਡਾਂਗਾਂ ਨਾਲ ਵੀ ਹੱਡ ਭੰਨਵਾ ਰਿਹਾ ਹੈ। ਸੰਤ ਰਾਮ ਉਦਾਸੀ ਨੇ ਇਸੇ ਹੀ ਸੰਬੰਧ ਵਿੱਚ ਲਿਖਿਆ ਸੀ, ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ ਐ, ਪਰ ਹੱਕਾਂ ਨੂੰ ਠੰਡ ਲਵਾਈ ਤਾਂ ਨਹੀਂ। ਸਾਡਾ ਕਾਤਲ ਹੀ ਕੱਚਾ ਨਿਸ਼ਾਨਚੀ ਸੀ, ਅਸੀਂ ਗੋਲੀ ਤੋਂ ਕੰਡ ਭੁਹਾਈ ਤਾਂ ਨਹੀਂ। ਸੋ ਇੱਕ ਪਾਸੇ ਇਹ ਕਿਸਾਨ ਆਪਣੀਆਂ ਫਸਲਾਂ ਦਾ ਪੂਰਾ ਮੁੱਲ ਹਾਸਿਲ ਕਰਨ ਲਈ ਸੜਕਾਂ ਤੇ ਸੰਘਰਸ਼ ਵੀ ਕਰ ਰਿਹਾ ਹੈ ਅਤੇ ਤਸ਼ੱਦਦ ਵੀ ਝੱਲ ਰਿਹਾ ਹੈ, ਦੂਜੇ ਪਾਸੇ ਇਹੀ ਕਿਸਾਨ ਫਸਲਾਂ ਬੀਜਣ ਲਈ ਅਤੇ ਹੋਰ ਲਾਹੇਵੰਦੀ ਜਾਣਕਾਰੀ ਲਈ ਕਿਸਾਨ ਮੇਲੇ ਵਿੱਚ ਹਾਜ਼ਰੀ ਵੀ ਭਰ ਰਿਹਾ ਹੈ। ਆਓ ਖਨੌਰੀ ਬਾਰਡਰ ਤੇ ਹੋਈਆਂ ਘਟਨਾਵਾਂ ਸੰਬੰਧੀ ਇਹਨਾਂ ਦੇ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰੀਏ। ਲਾਇਆ ਹੋਇਆ ਸੀ ਖਨੌਰੀ ਬਾਰਡਰ ਤੇ, ਹੁਣ ਉਹ ਚੁਕਵਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਤੇ ਤੁਸੀਂ ਕੀ ਆਪਣੇ ਵਿਚਾਰ ਰੱਖਦੇ ਹੋ ਇਸ ਮੁੱਦੇ ਤੇ?
ਹਾਂਜੀ ਹਾਂਜੀ। ਇਹਦੇ ਬਾਰੇ ਸਾਡਾ ਵਿਚਾਰ ਇਹ ਜੀ, ਸਰਕਾਰ ਦਾ ਧੱਕਾ ਹੈ ਜੀ ਬਹੁਤ ਜ਼ਿਆਦਾ। ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਜੀ। ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ ਜੀ, ਜੋ ਫਸਲਾਂ ਬੀਜਦੇ ਆ, ਉਹਨਾਂ ਨੂੰ ਉਹਨਾਂ ਦਾ ਪੂਰਾ ਮੁੱਲ ਨਹੀਂ ਮਿਲਦਾ ਜੀ, ਤਾਂ ਉਹਨਾਂ ਦੀਆਂ ਮੰਗਾਂ ਜਾਇਜ਼ ਹੈ ਜੀ। ਜੇ ਉਹ ਆਪਾਂ ਕੋਈ ਵੀ ਕੰਮ ਕਰਦੇ ਆ ਜੀ, ਜੇ ਆਪਣਾ ਉਹਦਾ ਮੁਨਾਫਾ ਹੋਊਗਾ, ਆਪਣਾ ਘਰ ਚੱਲੂਗਾ ਜੀ, ਤਾਂ ਹੀ ਆਪਾਂ ਕਰਾਂਗੇ ਜੀ। ਤਾਂ ਸਰਕਾਰ ਨੂੰ ਤਾਂ ਮੇਰੀ ਤਾਂ ਇਹੀ ਹਦਾਇਤ ਹੈ ਜੀ, ਰਿਕੁਐਸਟ ਹੈ ਜੀ ਵੀ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਨਾ ਕਿ ਉਹਨਾਂ ਨੂੰ ਧੱਕੇ ਨਾਲ ਤੋਂ ਉਠਾਇਆ ਜਾਣਾ ਚਾਹੀਦਾ ਜੀ।
ਪਤਾ ਹੀ ਆ ਕਿ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਜ਼ਬਰਦਸਤੀ ਚੁਕਵਾ ਦਿੱਤਾ ਗਿਆ ਹੈ, ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਬਹੁਤ ਮਾੜੀ ਸਰਕਾਰ ਹੈ, ਬਹੁਤ ਗਲਤ ਕਰ ਰਹੀ ਹੈ ਜੋ ਕੁਝ ਵੀ ਕਰ ਰਹੀ ਹੈ। ਜਿੱਥੋਂ ਕਿ ਇਹਨਾਂ ਨੂੰ ਇਹਨੂੰ ਅਕਲ ਹੋਣੀ ਚਾਹੀਦੀ ਹੈ ਕਿ ਇਹੀ ਸਾਰੇ ਸਰਦਾਰ ਲੋਕ ਸੀ ਜਿਨ੍ਹਾਂ ਨੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ ਹੈ, ਤੇ ਇਹੀ ਇਹਨਾਂ ਨੂੰ ਹੁਣ ਖਤਮ ਕਰਨ ਵਾਸਤੇ ਇਹਨਾਂ ਦੀਆਂ ਸਕੀਮਾਂ ਲੱਗੀਆਂ, ਤੇ ਇਹ ਨਾਲ ਹੀ ਬਹੁਤ ਮਾੜੀ ਗੱਲ ਹੈ, ਬਹੁਤ ਮਾੜਾ ਹੈ।
ਠੀਕ ਹੈ ਜੀ। ਤੁਸੀਂ ਪੰਜਾਬ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਇਹ ਕਹਾਂਗੇ ਕਿ ਜਿੱਥੋਂ ਤੱਕ ਹੋ ਸਕੇ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਇਹਨਾਂ ਦੇ ਨਾਲ। ਜੇ ਸਾਰਿਆਂ ਵਾਸਤੇ ਕੁਝ ਕੁਝ ਚਾਹੀਦਾ ਤਾਂ ਇਹ ਕਿਸਾਨਾਂ ਤੋਂ ਹੀ ਮਿਲਦਾ ਹੈ, ਸਾਰਾ ਕੁਝ ਇਹੀ ਕਰਦੇ ਆ।
ਜਿਵੇਂ ਕਿਸਾਨ ਰੀੜ੍ਹ ਦੀ ਹੱਡੀ ਆ ਪੰਜਾਬ ਦੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਤੇ ਪਰ ਇਹ ਉਹੀ ਅੱਡੀ ਤੋੜ ਕੇ ਇਹ ਆਪ ਕਿੱਥੇ ਜਾਣਗੇ ਫਿਰ? ਇਹਨਾਂ ਨੂੰ ਇਹ ਪੁੱਛਿਆ ਜਾਵੇ। ਇਹ ਸਾਹਮਣੇ ਕੋਈ ਆਵੇ ਤਾਂ ਇਹਨਾਂ ਨੂੰ ਪੁੱਛੀਏ ਅਸੀਂ। ਸਾਹਮਣੇ ਤਾਂ ਆਉਂਦੇ ਨਹੀਂ, ਦੂਰੋਂ ਬੈਠੀ ਆਪਣੀਆਂ ਤੋਪਾਂ ਚਲਾ ਰਹੇ।
ਜਿਵੇਂ ਉਹਨਾਂ ਨਾਲ ਪਹਿਲਾਂ ਵੀ ਬਹੁਤ ਧੱਕਾ ਕੀਤਾ ਗਿਆ, ਰਬੜ ਦੀਆਂ ਗੋਲੀਆਂ ਉਹਨਾਂ ਤੇ ਚਲਾਈਆਂ ਗਈਆਂ, ਅਸਲੇ ਵੀ ਚਲਾਈਆਂ ਗਈਆਂ।
ਬਹੁਤ ਬਿਲਕੁਲ। ਇਹਨਾਂ ਦੇ ਆਪਦੇ ਪੁੱਤ ਮਰਨ, ਫੇਰ ਇਹਨਾਂ ਨੂੰ ਪਤਾ ਲੱਗੇ। ਇਹ ਦੂਸਰਿਆਂ ਦੀ ਵੈਲਿਊ ਨਹੀਂ ਜਾਣਦੇ ਕਿ ਕਿੰਨੇ ਬਹਾਦਰ ਲੋਕ ਸੀ ਜਿਨ੍ਹਾਂ ਨੂੰ ਇਹਨਾਂ ਨੇ ਮਾਰਿਆ, ਕਿੰਨੇ ਸਹੀ ਸੀ। ਤੇ ਜੇ ਇਹਨਾਂ ਨੇ ਜੇ ਨਸ਼ੇ ਲਿਆਂਦੇ ਤੇ ਇਹਨਾਂ ਦੇ ਲਿਆਂਦੇ ਆ, ਬਾਕੀ ਇਹਨਾਂ ਦੂਸਰਿਆਂ ਦੇ ਨਹੀਂ ਲਿਆਂਦੇ। ਪੰਜਾਬ ਇਹਨਾਂ ਦੇ ਨਹੀਂ, ਪੰਜਾਬੀਆਂ ਦੇ ਨਹੀਂ ਹੈਗੇ, ਕਿਸਾਨਾਂ ਦੇ ਨਹੀਂ।
ਹਾਂਜੀ,
ਇਹਨਾਂ ਨੇ ਆਪ ਜ਼ਹਿਰ ਲਾਏ।
ਤੁਹਾਨੂੰ ਪਤਾ ਹੀ ਖਨੌਰੀ ਬਾਰਡਰ ਤੋਂ ਕਿਸਾਨਾਂ ਦਾ ਧਰ- ਧਰਨਾ ਵਾ ਚੁਕਵਾ ਦਿੱਤਾ ਗਿਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਹੁਤ ਗਲਤ ਕੰਮ ਕਰਿਆ ਜੀ ਸਰਕਾਰ ਨੇ ਵੀ ਉਹ ਤਾਂ ਆਪਦੇ ਹੱਕੀ ਮੰਗਾਂ ਲਈ ਬੈਠੇ ਤੇ ਜੀ।
ਹਾਂਜੀ ਹਾਂਜੀ ਹਾਂਜੀ
ਹਾਂ, ਕਿਸਾਨ ਹੋਰ ਜਿਵੇਂ ਸਾਰੀਆਂ ਚੀਜ਼ਾਂ ਦਾ ਫਿਕਸ ਰੇਟ ਹੈ ਜੀ, ਕਿਸਾਨ ਦੀ ਫਸਲ ਦਾ ਕੋਈ ਨਹੀਂ ਫਿਕਸ ਰੇਟ ਹੈਗਾ ਜੀ।
ਹਾਂਜੀ ਹਾਂਜੀ।
ਬਹੁਤ ਔਖੇ ਨੇ ਜੀ ਕਿਸਾਨ ਅੱਜ ਕੱਲ, ਮਾਰ ਕਿਸਾਨ ਤੇ ਪੈ ਰਹੀ, ਹਰ ਇੱਕ ਬੰਦਾ ਖੁਸ਼ਹਾਲ ਹੋ ਗਿਆ। ਬਿਹਾਰ ਚੋਂ ਆ ਕੇ ਭਈਏ ਵੀ ਖੁਸ਼ਹਾਲ ਹੋ ਗਏ ਜੀ। ਉਹ ਹੁਣ ਮਾੜੀ ਚੀਜ਼ ਪਾ ਕੇ ਜੀ ਸਾਰਾ ਕੁਝ, ਸਮੋਸੇ ਲਾ ਲੈ, ਗੋਲ ਗੱਪੇ ਲਾ ਲੈ, ਸਾਰੀ ਮਾੜੀ ਚੀਜ਼ ਵੇਚ ਕੇ ਅੱਜ ਕੋਠੀਆਂ ਪਾਈ ਬੈਠੇ ਨੇ। ਕਿਸਾਨ ਉੱਥੇ ਦਾ ਉੱਥੇ ਖੜਿਆ ਜੀ।
ਤੇ ਹੋਰ ਅਸੀਂ ਜਿਵੇਂ ਗੱਲ ਕਰੀਏ ਵੀ ਡੱਲੇਵਾਲ ਜੀ ਦੇ ਵਿੱਚ ਜਿਹੜੀ ਹਿਰਾਸਤ ਦੇ ਵਿੱਚ ਉਹਨਾਂ ਨੂੰ ਲਿਆ ਹੋਇਆ ਤੇ ਉਹ ਵੀ ਭੁੱਖ ਹੜਤਾਲ ਤੇ ਬੈਠੇ ਹੋਏ ਸੀ, ਤੇ ਇਹ ਤੁਸੀਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਸੁਨੇਹਾ ਦੇਣਾ ਲ- ਚਾਹੁੰਦੇ ਹਾਂ ਜੀ, ਜੇ ਤਾਂ ਸੈਂਟਰ ਦੇ ਹੱਥ 'ਚ ਹੈ ਜਾਂ ਤਾਂ ਸੈਂਟਰ ਸਰਕਾਰ ਇਹਨਾਂ ਦੀ ਗੱਲ ਸੁਣੇ ਜੀ, ਨਹੀਂ ਜੋ ਪੰਜਾਬ ਦੀਆਂ ਮੰਗਾਂ ਨੇ ਪੰਜਾਬ ਸਰਕਾਰ ਨੂੰ ਸੁਣੀਆਂ ਚਾਹੀਦੀਆਂ ਨੇ ਭਗਵੰਤ ਮਾਨ ਜੀ ਨੂੰ।
ਹਾਂਜੀ,
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਦੀਆਂ ਬਹਿ ਕੇ ਮੰਗਾਂ ਸੁਲਝਾਈਆਂ ਜਾਣ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ।
ਜਿਵੇਂ ਪਤਾ ਹੀ ਆ ਵੀ ਖਨੌਰੀ ਬਾਰਡਰ ਵਿੱਚ ਕਿਸਾਨਾਂ ਦਾ ਧਰਨਾ ਸਰਕਾਰ ਵੱਲੋਂ ਚੁਕਵਾ ਦਿੱਤਾ ਗਿਆ, ਤੁਹਾਡੇ ਕੀ ਵਿਚਾਰ ਨੇ ਇਹਨੂੰ ਲੈ ਕੇ?
ਸਤਿ ਸ਼੍ਰੀ ਅਕਾਲ। ਹੁਣ ਬਹੁਤ ਮਾੜੀ ਗੱਲ ਆਈ, ਕੋਈ ਵੀ ਐਜੀਟੇਸ਼ਨ ਆ ਉਹ ਕਰਨ ਦਾ ਕਿਸਾਨ ਨੂੰ ਹੱਕ ਆ। ਕਿਸਾਨਾਂ ਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੋਈਆਂ ਤੇ ਸੈਂਟਰ ਗਵਰਨਮੈਂਟ ਨੇ ਤੇ ਸਟੇਟ ਗਵਰਨਮੈਂਟ ਨੇ ਰਲ ਕੇ ਇੱਕ ਧਰਨਾ ਚੁਕਾਉਣ ਦਾ ਜਿਹੜਾ ਢੰਗ ਸੀ ਉਹ ਬਹੁਤ ਮਾੜਾ ਸੀ। ਵਿਸ਼ਵਾਸਘਾਤ ਕਰਕੇ ਮਤਲਬ ਕੋਈ ਅਪੀਲ ਨਹੀਂ ਕੀਤੀ ਗਈ ਸਰਕਾਰ ਦੁਆਰਾ, ਕੋਈ ਕਿਹਾ ਨਹੀਂ ਗਿਆ ਵੀ ਤੁਸੀਂ ਕਰੋ, ਤੇ ਉਹ ਇਸ ਕਰਕੇ ਬਹੁਤ ਮਾੜਾ ਸੀ ਬਹੁਤ।
ਹਾਂਜੀ, ਜਿਵੇਂ ਮੀਟਿੰਗ ਤੇ ਬੁਲਾ ਕੇ ਸਿੱਧਾ ਹੀ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ,
ਹਾਂਜੀ, ਬਿਲਕੁਲ, ਬਹੁਤ ਮਾੜੀ ਗੱਲ ਸੀ, ਬਹੁਤ ਵਿਸ਼ਵਾਸਘਾਤ ਸੀ ਇੱਕ ਤਰ੍ਹਾਂ ਨਾਲ ਸਰਕਾਰ ਦੁਆਰਾ।
ਤੇ ਉੱਥੇ ਕਿਸਾਨਾਂ ਨਾਲ ਪੁਲਿਸ ਦੀ ਧੱਕੀ ਮੁੱਕੀ ਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ।
ਹਾਂਜੀ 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 ਬਿਲਕੁਲ, ਪੁਲਿਸ ਨੇ ਬਲ ਪ੍ਰਯੋਗ ਕੀਤਾ ਵਾ ਜੀ, ਬਿਲਕੁਲ। ਕਿਸਾਨਾਂ ਨੇ ਡਰਦਿਆਂ ਮੁੜ ਕੇ ਛੱਡਿਆ ਵਾ। ਉਹ ਸਰਕਾਰ ਦੇ ਕੀ ਜ਼ੋਰ ਆ ਜੀ, ਬਿਲਕੁਲ ਬਲ ਪੂਰਵਕ ਉਥੋਂ ਹਟਾਇਆ ਗਿਆ।
ਤੁਸੀਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਇੱਕ ਟੇਬਲ ਤੇ ਬਹਿ ਕੇ ਸਾਰੀਆਂ ਮੰਗਾਂ ਦਾ ਹੱਲ ਹੋਣਾ ਚਾਹੀਦਾ ਵਾ।
ਜੀ,
ਸਰਕਾਰ ਦੀ ਹਰ ਤਰ੍ਹਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਕਿਸਾਨਾਂ ਦੀ ਹਰ ਤਰ੍ਹਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਮਤਲਬ ਕਿਸਾਨਾਂ ਦੀ ਹਰ ਤਰ੍ਹਾਂ ਦੀ। ਹਾਂਜੀ ਹਾਂਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਕਿਸਾਨਾਂ ਦਾ ਜਿਹੜਾ ਧਰਨਾ ਸੀ ਉਹ ਖਨੌਰੀ ਬਾਰਡਰ ਤੇ ਚੁਕਵਾ ਦਿੱਤਾ ਗਿਆ ਹੈ, ਤੇ ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਹੋ?
ਮੈਡਮ, ਬਹੁਤ ਵੱਡਾ ਧੋਖਾ ਕੀਤਾ ਜੀ ਸਰਕਾਰ ਨੇ। ਪਿੱਠ 'ਚ ਛੁਰਾ ਮਾਰਿਆ ਕਿਸਾਨਾਂ ਦੇ। ਉਹਨਾਂ ਨੂੰ ਮੀਟਿੰਗ ਲਈ ਸੱਦਿਆ ਗਿਆ ਸੀ। ਜਦੋਂ ਪਹਿਲਾਂ ਤੁਸੀਂ ਮੀਟਿੰਗ ਲਈ ਕਿਸਾਨਾਂ ਨੂੰ ਸੱਦਿਆ ਤਾਂ ਉੱਥੇ ਗ੍ਰਿਫਤਾਰੀ ਕਿਉਂ ਕੀਤੀ ਉਹਨਾਂ ਦੀ, ਸਾਡੇ ਕਿਸਾਨ ਲੀਡਰਾਂ ਦੀ, ਹਨਾ?
ਹਾਂਜੀ
ਜਾਂ ਤਾਂ ਫਿਰ ਮੀਟਿੰਗ ਲਈ ਨਾ ਸੱਦਦੇ, ਫਿਰ ਉਹਨਾਂ ਨੂੰ ਉੱਥੇ ਉੱਥੇ ਹੀ ਗ੍ਰਿਫਤਾਰ ਕਰਦੇ ਤਾਂ ਲੋਕਾਂ ਨੂੰ ਸੱਦਾ ਦਿੰਦਾ, ਸਾਡਾ ਇਕੱਠ ਉਹਦੇ ਵੱਧ ਤੋਂ ਵੱਧ ਹੁੰਦਾ ਨਾ ਕਿਸਾਨ ਲੀਡਰ ਜਾਂ ਤੇ ਹੋਰ ਪਬਲਿਕ ਪਹੁੰਚਦੀ, ਫੇਰ ਤਾਂ ਗੱਲ ਹੋਰ ਸੀਗੀ।
ਹਾਂਜੀ।
ਕਿਸਾਨ ਲੀਡਰ ਗ੍ਰਿਫਤਾਰ ਕਰਕੇ ਤੁਸੀਂ ਉਹਨਾਂ ਨਾਲ ਸਮਝੌਤੇ ਦੀ ਗੱਲ ਕਰਕੇ ਸੱਦ ਕੇ ਮੁੜ ਕੇ ਤੁਸੀਂ ਧਰਨਾ ਚੁਕਾਉਂਦੇ ਹੋ, ਬਹੁਤ ਮਾੜੀ ਕਰਤੂਤ ਕੀਤੀ ਹੈ ਸਰਕਾਰ ਨੇ।
ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਸਰਕਾਰ ਨੂੰ ਜੀ?
ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਪਤਾ ਲੱਗ ਜੂਗਾ, ਇਹ ਗੱਲ ਦਾ ਖਮਿਆਜਾ ਭੁਗਤਣਾ ਪਊਗਾ ਸਰਕਾਰ ਨੂੰ, ਪਤਾ ਲੱਗ ਹੀ ਜਾਊਗਾ। ਸਤਾਈ ਚ ਵੋਟਾਂ ਆਉਂਦੀਆਂ ਨੇ ਮੂਹਰੇ, ਹੋਰ ਵੀ ਇਲੈਕਸ਼ਨ ਹੋਣੀ ਹੀ ਨਹੀਂਗੀਆਂ।
ਹਾਂਜੀ
ਜੋ ਭਗਵੰਤ ਮਾਨ ਸਰਕਾਰ ਨੇ ਕਿਹਾ, ਮੈਂ ਖੁਦ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ, ਹੁਣ ਵੀ ਜੁੜੇ ਹੋਏ ਆ, ਪਰ ਇਹ ਗੱਲ ਬਹੁਤ ਮਾੜੀ ਕੀਤੀ ਹੈ।
ਹਾਂਜੀ ਹਾਂਜੀ। ਜਿਵੇਂ ਤੁਹਾਨੂੰ ਪਤਾ ਹੈ ਜੀ, ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਚੁਕਵਾ ਦਿੱਤਾ ਗਿਆ ਸਰਕਾਰ ਵੱਲੋਂ, ਤੁਸੀਂ ਅ, ਆਪ- ਕੀ ਵਿਚਾਰ ਰੱਖਦੇ ਹੋ ਇਹਦੇ ਬਾਰੇ?
ਧੱਕੇਸ਼ਾਹੀ ਹੈ ਜੀ, ਸਰਕਾਰ ਸਿਰੇ ਤੋਂ ਧੱਕੇਸ਼ਾਹੀ ਹੈ। ਸਰਕਾਰ ਜਿਹੜੀ ਹੈਗੀ ਹੈ ਉਹ ਦੋਵੇਂ ਸਰਕਾਰਾਂ, ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ, ਕਿਸਾਨਾਂ ਨੂੰ ਇੱਕ ਤਰਫ ਤਾਂ ਪਹਿਲਾਂ ਤਾਂ ਸਰਕਾਰ ਨੇ ਲੋਕਾਂ ਦੇ ਵਿੱਚ ਇੱਕ ਵਾਈਨਰੀ ਬਣਾਈ ਕਿ ਸੜਕਾਂ ਕਿਸਾਨਾਂ ਨੇ ਰੋਕੀਆਂ ਹੋਈਆਂ, ਜਦ ਕਿ ਇਹ ਸਰਾਸਰ ਝੂਠ ਹੈ।
ਹਾਂਜੀ ਹਾਂਜੀ। ਠੀਕ ਹੈ
ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਬਕਾਇਦਾ ਐਲਾਨ ਕੀਤਾ ਹੋਇਆ ਸੀ। ਸਰਕਾਰ ਨੇ ਆਪ ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰਕੇ ਉਹ ਟੋਏ ਪੁੱਟ ਕੇ ਕਿਸਾਨਾਂ ਨੂੰ ਉੱਥੇ ਬੈਠਣ ਲਈ ਮਜਬੂਰ ਕੀਤਾ।
ਜੀ। ਹਾਂਜੀ
ਲੋਕਾਂ ਦੇ ਵਿੱਚ ਇਹ ਪ੍ਰਚਾਰਿਆ ਗਿਆ, ਸਾਡੇ ਭੋਲੇ ਭਾਲੇ ਲੋਕ ਜਿਹੜੇ ਆ ਉਹ ਅੱਜ ਵੀ ਇਹੀ ਸਮਝਦੇ ਨੇ ਕਿ ਸਰਕਾਰ ਕਿਸਾਨਾਂ ਕਾਰਨ ਬੰਦ ਨੇ, ਜਦ ਕਿ ਇਸ ਤਰ੍ਹਾਂ ਬਿਲਕੁਲ ਨਹੀਂ ਸੀ। ਚਲੋ ਉਹ ਗੱਲ ਵੱਖਰੀ ਹੈ, ਪਹਿਲਾਂ ਵੀ ਦੋ ਸਾਲ ਦਾ ਧਰਨਾ ਉੱਥੇ ਕਾਫੀ ਦਿਨਾਂ ਦਾ ਕਿ ਦਿੱਲੀ ਜਿਹੜਾ ਹੋਇਆ ਉਹ।
ਜੀ ਹਾਂਜੀ ਹਾਂਜੀ।
ਉਸ ਤੋਂ ਅਗਲੀ ਜਿਹੜੀ ਗੱਲ, ਜਿਹੜਾ ਇਹਨਾਂ ਨੇ ਧਰਨਾ ਚੁਕਾਉਣ ਦਾ ਜਿਹੜਾ ਇਹਨਾਂ ਦਾ ਤਰੀਕਾ, ਉਹਦੇ ਉੱਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇੱਕ ਪਾਸੇ ਕਿਸਾਨਾਂ ਨਾਲ ਮੀਟਿੰਗ ਲਈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ ਦਸ ਮਿੰਟ ਦਾ ਸਿਰਫ ਟਾਈਮ ਦੇ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਉੱਥੋਂ ਉਹਨਾਂ ਦਾ ਸਮਾਨ ਜਿਹੜਾ ਉਹਦਾ ਨੁਕਸਾਨ ਕੀਤਾ ਗਿਆ ਤੇ ਸਾਡੇ ਜਿਹੜੇ ਬਜ਼ੁਰਗ ਕਿਸਾਨ ਸੀ ਉੱਥੇ, ਉਹਨਾਂ ਨੂੰ ਜਿਸ ਤਰੀਕੇ ਨਾਲ ਜਲੀਲ ਕੀਤਾ ਗਿਆ, ਉਹ ਬੇਹੱਦ ਮੰਦਭਾਗਾ ਹੈ। ਕਿਸੇ ਹੱਦ ਤੱਕ ਚਲੋ ਸਾਡੀਆਂ ਆਪਸੀ ਜਿਹੜੀਆਂ ਫੁੱਟਬਾਜ਼ੀਆਂ ਨੇ ਉਹ ਵੀ ਇੱਕ ਕਾਰਨ ਹੈਗੀਆਂ, ਅਸੀਂ ਮੰਨਦੇ ਹਾਂ, ਪਰੰਤੂ ਸਰਕਾਰ ਇਹਦੇ ਤੇ ਅਸੀਂ ਮੰਨਦੇ ਹਾਂ ਕਿ ਸਰਕਾਰ ਜ਼ਿਆਦਾ ਸਰਕਾਰਾਂ ਦੋਵੇਂ ਸਰਕਾਰਾਂ ਜ਼ਿਆਦਾਤਰ ਤੇ ਦੋਸ਼ੀ ਨੇ, ਜਿਨ੍ਹਾਂ ਨੂੰ ਕਿਸਾਨਾਂ ਦੀ ਅੱਜ ਸਾਰ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ।
ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ ਸਰਕਾਰ ਨੂੰ?
ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਸਿਰ ਤੇ ਰਾਜ ਕੀਤਾ ਜਾਂਦਾ ਹੈ, ਲੋਕਾਂ ਨੂੰ ਨਾਲ ਲੈ ਕੇ ਰਾਜ ਕੀਤਾ ਜਾ ਸਕਦਾ, ਲੋਕਾਂ ਨੂੰ ਮਾਰ ਕੁੱਟ ਕੇ ਰਾਜ ਕੀਤਾ ਨਹੀਂ ਜਾ ਸਕਦਾ।
ਹਾਂਜੀ
ਕਿਸਾਨ ਜਿਹੜਾ ਹੈ ਉਹ ਦੇਸ਼ ਦਾ ਧੁਰਾ ਹੈ। ਅੱਜ ਵੀ ਦੇਸ਼ ਦੀ ਸਾਰਾ ਸਾਡਾ ਤਾਂ ਦੇਸ਼ ਪਿੰਡਾਂ ਤੋਂ ਹੀ ਬਣਿਆ ਤੇ ਸਾਡਾ ਦੇਸ਼ ਦੀ ਅੱਜ ਵੀ ਜਿਹੜੀ ਬਹੁਤੀ ਵਸੋਂ ਹੈ ਉਹ ਪਿੰਡਾਂ ਦੇ ਵਿੱਚ ਵਸਦੀ ਹੈ। ਇਹ ਜਿਹੜਾ ਕਿਸਾਨਾਂ ਦਾ ਗਲਾ ਘੁੱਟ ਕੇ ਉਹ ਕਿਸਾਨ ਕਿਸਾਨ ਮਜਬੂਰ ਨੇ, ਕਿਸਾਨਾਂ ਦੀ ਜਿਹੜੀ ਕਾਸਟ ਹੈ ਉਹ ਵੱਧਦੀ ਜਾ ਰਹੀ ਹੈ, ਪ੍ਰੋਫਿਟ ਘਟਦਾ ਜਾ ਰਿਹਾ ਹੈ, ਜਿਸ ਦੇ ਕਰਕੇ ਉਹਨਾਂ ਨੂੰ ਧਰਨੇ ਦੇਣ ਲਈ ਮਜਬੂਰ ਹੋਣਾ ਪੈਂਦਾ। ਇਕੱਲੇ ਕਿਸਾਨ ਨਹੀਂ, ਅੱਜ ਜੇ ਅਸੀਂ ਓਵਰਆਲ ਦੇਖੀਏ ਸਾਰੀਆਂ ਟੀਚਰਸ ਐਸੋਸੀਏਸ਼ਨ ਧਰਨੇ ਤੇ ਨੇ, ਸਾਰੇ ਕੱਚੇ ਮੁਲਾਜ਼ਮ ਜਿਹੜੇ ਧਰਨੇ ਤੇ ਨੇ। ਸਰਕਾਰ ਕਿਸ ਹਰ ਪੱਖ ਤੋਂ, ਚਲੋ ਕੁਛ ਕੱਲ ਸਰਕਾਰ ਕੁਛ ਗੱਲਾਂ ਸਰਕਾਰ ਨੇ ਚੰਗੀਆਂ ਕੀਤੀਆਂ ਹੋ ਸਕਦੀਆਂ, ਜਿਵੇਂ ਇੱਕ ਵਿਧਾਇਕ ਇੱਕ ਪੈਨਸ਼ਨ ਦਾ ਇਹਨਾਂ ਨੇ ਕੰਮ ਕੀਤਾ ਹੈਗਾ, ਉਹ ਵਧੀਆ ਹੈ, ਪਰੰਤੂ ਓਵਰਆਲ ਫੇਲ ਸਰਕਾਰ।
ਹਾਂਜੀ ਹਾਂਜੀ ਠੀਕ।
ਮੈਂ ਇਹ ਮੰਨਦਾ ਕਿ ਸਰਕਾਰ ਜਿਵੇਂ ਪਹਿਲਾਂ ਜਿਵੇਂ ਸੀਗਾ, ਕਿਸਾਨ ਮੁੱਖ ਮੰਤਰੀ ਨਾਲ ਮੀਟਿੰਗਾਂ ਕਰਦੇ ਸੀ, ਬੜਾ ਵਧੀਆ ਮਾਹੌਲ ਸੀ।
ਜੀ ਹਾਂਜੀ
ਉਹ ਕਹਿੰਦੇ ਸੀ ਸਾਨੂੰ ਲੱਗਦਾ ਸੀ ਵੀ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਕਰਕੇ ਆਏ, ਅਸੀਂ ਕਿਸੇ ਆਪਣੇ ਭਰਾ ਨਾਲ ਮੀਟਿੰਗ ਕਰਕੇ ਆਏ।
ਹਾਂਜੀ।
ਇਹ ਬਦਲਾਅ ਦੀ ਗੱਲ ਸੀ ਉਦੋਂ, ਪਰ ਹੁਣ ਜਿਸ ਦਿਨ ਤੋਂ ਕਿਸਾਨਾਂ ਦੀ ਜਿਹੜੀ ਮੀਟਿੰਗ ਸੀ, ਆਪਣਾ ਚੰਡੀਗੜ੍ਹ ਦੇ ਧਰਨੇ ਦੀ ਗੱਲ ਸੀ, ਉਸ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਦਾ ਰਵੱਈਆ ਜਿਹੜਾ ਬਿਲਕੁਲ ਚੇਂਜ ਹੋ ਗਿਆ। ਉਹ ਹੁਣ ਆਪਣੇ ਆਪ ਨੂੰ ਉਹ ਹੁਣ ਆਪਣੇ ਆਪ ਨੂੰ ਉਹ ਹੁਣ ਆਪਣੇ ਆਪ ਨੂੰ ਤਾਕਤਵਰ ਲੀਡਰ ਸਾਬਤ ਕਰਨ ਤੇ ਲੱਗਿਆ।
ਉਹਨਾਂ ਦਾ ਗੁੱਸਾ ਵੀ ਉਹਨਾਂ ਦੀਆਂ ਵੀਡੀਓਜ਼ ਵਿੱਚ ਦਿਖਦਾ ਪਿਆ ਸੀ।
ਉਹ ਹੁਣ ਲੋਕਾਂ ਦਾ ਲੀਡਰ ਨਹੀਂ ਰਿਹਾ। ਉਹ ਹੁਣ ਉਹ ਹੁਣ ਇਹ ਸਮਝਦਾ ਕਿ ਉਹ ਉਹਦੇ ਬਿਆਨਾਂ ਚ ਆਉਂਦਾ ਵੀ ਮੇਰੀ ਨਰਮਾਈ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਇਹ ਨਹੀਂ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ, ਮੈਂ ਉਹ ਵੀ ਇਹ ਡਰ ਕੇ ਤੁਹਾਨੂੰ ਮੀਟਿੰਗ ਦਿੱਤੀ
ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ। ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ। ਮੈਂ ਕਹਿੰਦਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਆ। ਉਹਦੀਆਂ ਗੱਲਾਂ ਜਿਹੜੀਆਂ ਨਾ ਇਹ ਈਗੋ ਨੂੰ ਸ਼ੋਅ ਕਰਦੀਆਂ, ਜਦ ਕਿ ਇੱਕ ਬਹੁਤ ਵੱਡਾ ਪਦ ਹੈ ਉਹਦੇ ਕੋਲ।
ਹਾਂਜੀ ਹਾਂਜੀ। ਜੋ ਚੰਗਾ ਪ੍ਰਧਾਨ ਮੰਤਰੀ ਜਾਂ ਚੰਗਾ ਮੁੱਖ ਮੰਤਰੀ ਹੁੰਦਾ ਆ ਆ ਸੂਬੇ ਦਾ, ਉਹਨੂੰ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਜੋ ਉਹਨੂੰ ਲੋਕਾਂ ਦਾ ਹੁਣ ਉਹ ਜੋ ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਆ, ਲੋਕਾਂ ਦੇ ਜਜ਼ਬਾਤਾਂ ਨੂੰ ਠੇਸ ਨਾ ਪਹੁੰਚਾਉਂਦੇ ਆ, ਉਹਨੂੰ ਲੋਕਾਂ ਦੇ ਲਈ ਕੰਮ ਕਰਨਾ ਚਾਹੀਦਾ।
ਜੀ ਹਾਂਜੀ
ਜਿਹੜਾ ਲੋਕਾਂ ਨੇ ਲੋਕਾਂ ਦਾ ਹੁਣ ਮੈਂ ਨਹੀਂ ਮੰਨਦਾ ਕਿ ਕਸੂਰ ਹੈ, ਜਿਵੇਂ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਜਿਤਾ ਕੇ ਇਹਨਾਂ ਨੂੰ ਬਹੁਤ ਵੱਡੀ ਮੈਜੋਰਟੀ ਨਾਲ ਸਰਕਾਰ ਦਿੱਤੀ, ਕਿਉਂਕਿ ਉਹ ਇਹਨਾਂ ਦੀ ਜਿੱਤ ਨਹੀਂ ਸੀ, ਉਹ ਦੂਜਿਆਂ ਦੀ ਹਾਰ ਸੀ, ਕਿਉਂਕਿ ਦੂਜਿਆਂ ਤੋਂ ਲੋਕ ਆਵਾਜ਼ਾਰ ਸੀਗੇ। ਉਹ ਦੂਜਿਆਂ ਤੋਂ ਆਵਾਜ਼ਾਰ ਹੋਣ ਕਰਕੇ ਲੋਕਾਂ ਨੇ ਇਹਨਾਂ ਨੂੰ ਸਿਲੈਕਟ ਇਹਨਾਂ ਨੂੰ ਚੂਜ਼ ਕਰ ਲਿਆ। ਇਹਨਾਂ ਦੀ ਕੋਈ ਕੁਆਲਿਟੀ ਤਾਂ ਨਹੀਂ ਸੀ। ਇਹਨਾਂ ਨੇ ਹੁਣ ਆਪਣੇ ਆਪ ਨੂੰ ਸਾਬਤ ਕਰਨਾ ਸੀ, ਇਹਨਾਂ ਨੇ ਸਾਬਤ ਕਰਨਾ ਸੀ ਕਿ ਤੁਸੀਂ ਸਾਨੂੰ ਚੁਣ ਕੇ ਗਲਤੀ ਨਹੀਂ ਕੀਤੀ, ਪਰੰਤੂ ਅੱਜ ਇਹਨਾਂ ਨੇ ਇਹ ਸਾਬਤ ਕਰਤਾ ਕਿ ਤੁਸੀਂ ਸਾਨੂੰ ਚੁਣ ਕੇ ਵੀ ਉਹੀ ਗਲਤੀ ਕੀਤੀ ਹੈ। ਅਸੀਂ ਤਾਂ ਪਹਿਲਾਂ ਵੀ ਮੰਨਦੇ ਹੀ ਸੀ, ਕਿਉਂਕਿ ਜਦੋਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਬੰਦਿਆਂ ਨੇ ਆ ਕੇ ਇਹਨਾਂ ਤੋਂ ਟਿਕਟਾਂ ਲੈ ਕੇ ਐਮਐਲਏਜ਼ ਬਣ ਗਏ, ਇਹ ਕੁਛ ਤਾਂ ਹੱਦ ਤੱਕ ਲੱਗਦਾ ਸੀ ਵੀ ਇਹ, ਪਰ ਲੋਕਾਂ ਨੂੰ ਇਹ ਸੀ ਵੀ ਚਲੋ ਇੱਕ ਵਾਰ ਇਹਨਾਂ ਤੋਂ ਖਹਿੜਾ ਛਡਾਈਏ, ਹੋ ਸਕਦਾ ਕੁਝ ਭਲਾ ਹੋ ਜਾਵੇ।
ਹਾਂਜੀ।
ਲੇਕਿਨ ਲੋਕ, ਮੈਂ ਮੰਨਦਾ ਕਿ ਸਮਾਜ ਦਾ ਹਰ ਵਰਗ ਜਿਹੜੀ ਮੈਂ ਗੱਲ ਤੁਹਾਨੂੰ ਪਹਿਲਾਂ ਕੀਤੀ ਹੈ ਕਿ ਜੇ ਇਹਨਾਂ ਨੇ ਵਾਈਨਰੀ ਜ਼ਰੂਰ ਬਣਾ ਦਿੱਤੀ ਹੈ ਵੀ ਸੜਕਾਂ ਕਿਸਾਨਾਂ ਕਰਕੇ ਬੰਦ ਨੇ, ਬਟ ਕਿਸਾਨਾਂ ਕਰਕੇ ਸੜਕਾਂ ਬੰਦ ਨਹੀਂ ਸੀਗੀਆਂ। ਇਹ ਸਾਨੂੰ ਸਾਰਿਆਂ ਨੂੰ ਸਮਝਣਾ ਪੈਣਾ। ਇਹ ਅੱਜ ਜੇ ਕਿਸਾਨਾਂ ਦਾ ਧਰਨਾ ਚੁੱਕਿਆ ਗਿਆ, ਇਹਦੇ ਨਤੀਜੇ ਗੰਭੀਰ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰਨਾਂ ਵਰਗਾਂ ਤੇ ਵੀ ਸਰਕਾਰ ਇਸੇ ਤਰ੍ਹਾਂ ਦਾ ਤਸ਼ੱਦਦ ਕਰੇਗੀ, ਉਹ ਚਾਹੇ ਚਿੱਟੇ ਦੇ ਰੂਪ ਦੇ ਵਿੱਚ ਹੈ। ਹੁਣ ਤੁਸੀਂ ਦੇਖੋ ਜਿਵੇਂ ਸਰਕਾਰ ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰ ਰਹੀ ਹੈ, ਹੁਣ ਸਾਨੂੰ ਘਰ ਤਾਂ ਢਹਿੰਦੇ ਦਿਖਦੇ ਆ, ਮਹਿਲ ਤਾਂ ਨਹੀਂ ਢਹੇ ਕਿਸੇ ਦੇ। ਇਹ ਤਾਂ ਨਹੀਂ ਹੈ ਕਿ ਨਸ਼ਿਆਂ ਨਾਲ ਸਿਰਫ ਘਰ ਹੀ ਉਸਰੇ ਆ, ਮਹਿਲ ਨਹੀਂ ਉਸਰੇ।
ਉਸਰੇ ਆ ਜੀ।
ਜੇ ਮਹਿਲ ਉਸਰੇ ਤਾਂ ਮਹਿਲ ਵੀ ਢਹਿਣ। ਇਹ ਤਾਂ ਨਹੀਂ ਹੈ ਕਿ ਪਹਿਲਾਂ ਪਤਾ ਨਹੀਂ ਸੀ ਸਰਕਾਰ ਨੂੰ, ਸਾਰਾ ਕੁਝ ਪਤਾ ਸੀ, ਅੱਜ ਵੀ ਪਤਾ ਹੈ, ਪਰ ਸਰਕਾਰ ਨੂੰ ਆਪਣੇ ਪੀੜੇ ਹੇਠ ਸੋਟਾ ਫੇਰਨਾ ਚਾਹੀਦਾ। ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਜੋ ਲੋਕਾਂ ਨੇ ਆਪਣੇ ਦਿਲ ਦੇ ਵਿੱਚ ਗੱਲਾਂ ਰੱਖ ਕੇ ਇਹਨਾਂ ਨੂੰ ਚੁਣਿਆ ਸੀ, ਉਹਨਾਂ ਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਲੇ ਵੀ ਦੋ ਸਾਲ ਦਾ ਸਮਾਂ ਹੈ, ਪਰ ਹੁਣ ਪਾਣੀ ਬਹੁਤ ਵਹਿ ਤੁਰਿਆ। ਮੈਨੂੰ ਉਮੀਦ ਤਾਂ ਨਹੀਂ ਹੈ, ਪਰ ਅਸੀਂ ਫਿਰ ਵੀ ਇਹ ਤੁਹਾਡੇ ਰਾਹੀਂ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਿਛਲੀਆਂ ਹੋ ਚੁੱਕੀਆਂ ਗਲਤੀਆਂ, ਉਹਨਾਂ ਤੋਂ ਸਬਕ ਲੈਂਦਿਆਂ ਇੱਕ ਵਧੀਆ ਲੋਕਾਂ ਨੂੰ ਰਾਜ ਪ੍ਰਬੰਧ ਦੇਣ ਦਾ ਜੋ ਇਹਨਾਂ ਦਾ ਵਾਅਦਾ ਸੀ, ਉਹਨੂੰ ਪੂਰਾ ਕਰੇ।
ਪਿਛਲੇ ਸਾਲ ਤੋਂ ਕਿਸਾਨ ਧਰਨਾ ਲਾ ਕੇ ਬੈਠੇ ਸੀ ਖਨੌਰੀ ਬਾਰਡਰ ਤੇ। ਉਹਨਾਂ ਦਾ ਧਰਨਾ ਪਰਸੋਂ ਸਰਕਾਰਾਂ ਵੱਲੋਂ ਚੁਕਵਾ ਦਿੱਤਾ ਗਿਆ। ਉਹਨਾਂ ਦੇ ਜਿਹੜੇ ਕਿਸਾਨ ਲੀਡਰ ਸੀਗੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਦ ਕਿ ਉਹ ਸੱਤਵੇਂ ਗੇੜ ਦੀ ਮੀਟਿੰਗ ਕਰਨ ਗਏ ਸੀਗੇ ਸਰਕਾਰ ਨਾਲ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਉੱਥੋਂ ਧਰਨਾ ਜ਼ਬਰਦਸਤੀ ਚੁਕਵਾ ਦਿੱਤਾ ਗਿਆ ਕਿਸਾਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਿਸਾਨਾਂ ਦਾ ਧਰਨਾ ਆਪਣੇ ਹੱਕ ਤੇ ਸੱਚ ਦੀ ਲੜਾਈ ਲੜਦੇ ਸੀ, ਉਹਦੇ ਵਾਸਤੇ ਉਹਨਾਂ ਨੇ ਜਿਹੜਾ ਧਰਨਾ ਲਾਇਆ ਸੀ, ਸਰਕਾਰ ਨੇ ਇਹਨਾਂ ਨੂੰ ਆਪਣੇ ਝੂਠੇ ਦਿਲਾਸੇ ਦੇ ਲੈ ਕੇ ਉੱਥੇ ਮੀਟਿੰਗ ਕੀਤੀ। ਮੀਟਿੰਗ ਤੋਂ ਉਪਰੰਤ ਉੱਥੇ ਜਿਹੜੇ ਜ਼ਿੰਮੇਵਾਰ ਸੀ, ਮੋਤਬਰ ਸੀ, ਉਹ ਚੰਡੀਗੜ੍ਹ ਤੋਂ ਹੀ ਅਰੈਸਟ ਕਰ ਲਏ ਸਨ। ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਸੀ ਕਾਫੀ ਟਾਈਮ ਤੋਂ ਪਹਿਲਾਂ, ਇੱਕ ਸ਼ੰਭੂ ਬਾਰਡਰ ਲੱਗਿਆ ਸੀ। ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਹੈਗੀ ਕੇਂਦਰ ਦੇ ਨਾਲ ਸੰਬੰਧਿਤ। ਭਗਵੰਤ ਮਾਨ ਨੇ ਇਹਨਾਂ ਦਾ ਸਹਿਯੋਗ ਦੇਣਾ ਸੀ, ਇਹਨਾਂ ਦਾ ਸਾਥ ਦੇਣਾ ਸੀ, ਇਸ ਤਰ੍ਹਾਂ ਨਹੀਂ ਕਰਨਾ ਸੀ, ਜ਼ਬਰਦਸਤੀ ਨਹੀਂ ਕਰਨੀ ਸੀ ਜਿਵੇਂ ਜ਼ਬਰਦਸਤੀ ਕੀਤੀ ਹੈ। ਇਹ ਬਹੁਤ ਯਾਨੀ ਕਿ ਘਟੀਆ ਨੀਤੀ ਹੈ, ਚੰਗੀ ਨਹੀਂ ਹੈ ਜੀ। ਇਹਦੀ ਜਿੰਨੀ ਨਿੰਦਾ ਹੋਵੇ ਇੰਨੀ ਥੋੜ੍ਹੀ ਹੈ।
ਤੁਸੀਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਪਹਿਲਾਂ ਜਿਵੇਂ ਗੱਲਾਂ ਕਰਦਾ ਹੁੰਦਾ ਸੀ, ਕਿਉਂਕਿ ਇਹ ਭੰਡ ਹੈ, ਭੰਡ ਦਾ ਕੰਮ ਤੁਹਾਨੂੰ ਪਤਾ ਕੀ ਹੁੰਦਾ। ਇਹ ਤਾਂ ਵੈਸੇ ਲੋਕ ਮੂਰਖ ਬਣਾਤੇ, ਚਾਰ ਚੁਟਕਲੇ ਸੁਣਾ ਕੇ ਬਣਾਤਾ। ਇਹ ਸਰਕਾਰ ਦੇ ਲਾਇਕ ਹੈ ਨਹੀਂ। ਇਹਨੇ ਦਗਾ ਕਮਾਇਆ, ਧੋਖਾ ਕਮਾਇਆ, ਸਿੱਖਾਂ ਨਾਲ ਵੀ ਕਿਸਾਨਾਂ ਨਾਲ ਵੀ। ਸਾਥ ਦੇਣ ਦੀ ਬਜਾਏ ਇਹਨੇ ਉਹਨਾਂ ਨਾਲ ਧੋਖਾ ਕੀਤਾ ਵਾ। ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਜਿਹੜੀ ਕਿਸਾਨਾਂ ਦੀ ਮੰਗ ਹੈ, ਜਿਹੜੀ ਹੱਕ ਹੈ, ਉਹ ਮਿਲਣੇ ਚਾਹੀਦਾ ਇਹਨਾਂ ਨੂੰ। ਸੈਂਟਰ ਨੂੰ ਵੀ ਇਹਨਾਂ ਨੂੰ ਬਿਨਾਂ ਦੇਰੀ ਤੋਂ ਇਹਨਾਂ ਦੀ ਮੰਗਾਂ ਮੰਗ ਲੈਣੀ ਚਾਹੀਦੀ।
ਠੀਕ ਹੈ ਜੀ।
ਪੰਜਾਬੀਓ, ਤੁਹਾਨੂੰ ਅਪੀਲ ਕਰਦੇ ਆ, ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ? ਉਹ ਤੁਹਾਡੀਆਂ ਅੱਜ ਪੱਗਾਂ ਤੱਕ ਪਹੁੰਚ ਗਿਆ ਭਗਵੰਤ ਮਾਨ ਬੁੱਚੜ। ਉਹ ਜਾਗੋ ਲੋਕੋ।
ਮਾਨ ਬੁੱਚੜ ਦੇ ਕਾਰਨ ਅੱਜ ਉਹ ਡੱਲੇਵਾਲ ਸਾਹਿਬ ਦਿੱਲੀ ਚੰਡੀਗੜ੍ਹ ਤੋਂ ਆਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੁੱਚੜ ਨੇ ਚੱਕਿਆ ਭਰਾਵਾ। ਦੱਸਾਂਗੇ ਕਿਹੜੇ ਭਾਅ ਵੇਚਦੀ ਆ।
ਇਸ ਗੱਲਬਾਤ ਵਿੱਚ ਮੇਲੇ ਵਿੱਚ ਆਏ ਕਿਸਾਨਾਂ ਅਤੇ ਨੌਜਵਾਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਵੱਖ-ਵੱਖ ਵਿਸ਼ਿਆਂ ਤੇ ਅਜਿਹੀਆਂ ਚਰਚਾਵਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।